ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ ਤੇ ਇੱਕ ਹੋਰ ਨਵੀਂ ਵੀਡੀਓ 'ਚ। ਆਸ ਕਰਦਾ ਤੁਸੀਂ ਸਾਰੇ ਜਣੇ ਤੰਦਰੁਸਤ ਹੋਵੋਗੇ ਤੇ ਠੀਕ ਠਾਕ ਹੋਵੋਗੇ। ਜਿਨ੍ਹਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ Subscribe ਨਹੀਂ ਕੀਤਾ, ਉਹ ਕਰ ਲਓ ਚੈਨਲ ਨੂੰ Subscribe ਤੇ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਤੇ ਐਂਡ ਤੱਕ ਜ਼ਰੂਰ ਦੇਖਿਆ ਕਰੋ। ਤੇ ਪਹੁੰਚ ਗਏ ਆਪਾਂ ਘਰ ਬਣਾਉਣ ਵਾਲੀ ਥਾਂ ਤੇ, ਤੇ ਮੀਂਹ ਅੱਜ ਫੇਰ ਆ ਗਿਆ। ਆਵੇ ਬੱਦਲ ਜੇ ਹੋਏ ਪਏ ਆਗੇ ਫੁੱਲ। ਤੇ ਇੱਧਰ ਜਵਾਕ ਪਤੰਗ ਵੀ ਚੜਾਈ ਜਾਂਦੇ ਆ ਮੀਂਹ 'ਚ। ਤੇ ਮਿੱਟੀ ਆਪਾਂ ਪਾਵਾਂਗੇ ਪਰਸੋਂ ਐਤਵਾਰ ਨੂੰ, ਅੱਜ ਸ਼ੁੱਕਰਵਾਰ ਹੋ ਗਿਆ। ਤੇ ਕੱਲ੍ਹ ਆਪਾਂ ਟੋਆ ਲਵਾਇਆ ਸੀਗਾ ਆਹ ਬਾਥਰੂਮ ਦਾ ਪਾਣੀ ਪਾਉਣ ਵਾਸਤੇ ਥੱਲੇ, ਤੇ ਟੋਆ ਇਹਦੇ ਥੱਲੇ ਹੈਗਾ, ਦਿਖਾਉਣੇ ਆਗੇ। ਤੇ ਇੰਨੀ ਮਿੱਟੀ ਨਿਕਲ ਆਈ ਟੋਏ 'ਚੋਂ। ਤੇ ਰੇਟ ਰੂਟ ਵੀ ਦੱਸ ਦਿਆਂਗੇ ਕੀ ਹਿਸਾਬ ਕਿਤਾਬ ਹੁੰਦਾ ਰੇਟ ਦਾ। ਤੇ ਢਾਈ ਕੁ ਫੁੱਟ ਚੌੜਾ ਟੋਆ ਲਾਇਆ ਆਪਾਂ ਅੱਜ। ਇਹਦੇ 'ਤੇ ਆਪਾਂ ਬੰਦ ਬੁੰਦ ਲਾਉਣੇ ਆਗੇ, ਉੱਤੇ ਇੱਟਾਂ ਦਾ ਗੋਲ ਘਤੇਰਾ ਆ ਚਾਰੇ ਪਾਸੇ, ਤੇ ਇੱਕ ਡੱਗੀ ਬਣਾਉਣੀ ਹੈਗੀ। ਡੱਗੀ 'ਚੋਂ ਪਾਣੀ ਗਾਹਾਂ ਜਾਇਆ ਕਰੂਗਾ, ਨਹੀਂ ਰੇਤਾ ਰੂਤਾ ਸਿੱਧਾ ਵਿੱਚ ਹੀ ਜਾਇਆ ਜਾਂਦਾ ਜਾਈ ਜਾਂਦਾ। ਇਹ 'ਚ ਆਪਾਂ ਡਲੇ ਵੀ ਸਿੱਟਾਂਗੇ, ਡਲਿਆਂ ਦੀ ਵੀ ਟਰਾਲੀ ਆਪਾਂ ਨੂੰ ਮੰਗਾਉਣੀ ਪਊਗੀ। ਤੇ ਇੱਧਰ ਇੱਟਾਂ ਬਾਬੇ ਦੀਆਂ ਘੜੀਆਂ ਪੰਗਾਂ ਗਾ ਤੇ ਬਣਾ ਕੇ ਮਸਾਲਾ ਮਸੂਲਾ ਆਪਾਂ ਲਾਉਣੇ ਆਗੇ। ਤੇ ਹੁਣ ਤਾਂ ਪੂਰੀਆਂ ਆਹ ਪੱਕੀਆਂ ਹੋਣਗੀਆਂ ਨਿਆਵਾਂ, ਕਿਉਂਕਿ ਦੋ ਵਾਰੀ ਤਾਂ ਮੀਂਹ ਪੈ ਗਿਆ ਇਹਨਾਂ 'ਤੇ, ਤੇ ਇੰਨੀ ਆਪਾਂ ਨੂੰ ਕੋਈ ਤਰਾਈ ਦੀ ਵੀ ਨਹੀਂ ਲੋੜ ਪਈ ਇਹ 'ਤੇ। ਇਹ ਹੈਗਾ ਢਾਈ ਫੁੱਟ ਉੱਚਾ ਸੜਕ ਨਾਲੋਂ, ਉਹ ਜਿਹੜੀ ਸੜਕ ਜਾਂਦੀ ਆ ਆਪਣੇ ਬਾਹਰ ਮੂਹਰ ਦੀ, ਉਹਦੇ ਨਾਲੋਂ ਢਾਈ ਫੁੱਟ ਉੱਚਾ ਗਾ। ਕਮੈਂਟ ਆਇਆ ਸੀਗਾ, ਕਹਿੰਦੇ ਵੀ ਕਿੰਨਾ ਉੱਚਾ, ਢਾਈ ਫੁੱਟ ਉੱਚਾ ਗਾ ਆਪਣਾ ਇਹ। ਭਰਤ ਪਾ ਕੇ ਢਾਈ ਫੁੱਟ ਉੱਚਾ ਰਹਿ ਜਾਊਗਾ ਸੜਕ ਨਾਲੋਂ। ਸੜਕ ਦੇ ਬਰਾਬਰ ਭਰਤ ਪਊਗੀ, ਥੋੜ੍ਹੀ ਜਿਹੀ ਤਾਂ ਉੱਚੀ ਰੱਖਾਂਗੇ ਐਂ ਤਾਂ ਦੋ ਚਾਰ ਇੰਚ। ਆਵੇ ਹਜੇ ਹਾਲੇ ਕੋਈ ਪਾਣੀ ਨਿਕਲਣ ਦਾ ਬਾਹਰ ਸਾਧਨ ਹੈ ਨਹੀਂ ਗਾ, ਤਾਂ ਕਰਕੇ ਪਾਣੀ ਇੱਥੇ ਹੀ ਖੜੀ ਜਾਂਦਾ। ਚਲੋ ਵੀਡੀਓ 'ਚ ਐਂਡ ਤੱਕ ਬਣੇ ਰਹੋ, ਦਿਖਾਉਣੇ ਆਂਗੇ ਫਿਰ ਆਪਾਂ ਅੱਜ ਕੀ ਕਰਦੇ ਆਂ। ਲਓ ਜੀ, ਆਹ ਟੋਆ ਪੱਟਿਆ ਗਾ ਵੀਹ ਫੁੱਟ ਡੂੰਘਾ। ਬਰੇਤੀ ਬਰੂਤੀ ਪੂਰੀ ਕੱਢਤੀ ਵੀ ਪਾਣੀ ਥੱਲੇ ਜਾਵੇ, ਕਿਉਂਕਿ ਬਰੇਤੀ ਕੱਢਣ ਨਾਲ ਹੀ ਪਾਣੀ ਥੱਲੇ ਸੋਕਣਾ ਗਾ। ਵਿੱਚ ਡਲੇ ਵੀ ਪਾਵਾਂਗੇ ਤੇ ਆਹ ਪਾਸੇ ਤੋਂ ਸਾਫ਼ ਕਰਕੇ ਉੱਤੇ ਆਪਾਂ ਇੱਟਾਂ ਦਾ ਇੱਟਾਂ ਦੇ ਵਾਰ ਲਾਉਣੇ ਆਗੇ। ਕੰਮ ਤਾਂ ਖਤਰੇ ਵਾਲਾ ਹੀ ਹੈ ਨਾ ਨੇੜੀ,
ਹੋਰ।
ਪੱਟਣਾ ਔਖਾ ਹੀ ਆ। ਇਹ ਆਪਣੇ ਤੋਂ ਲਿਆ ਗਾ ਸੌ ਰੁਪਈਏ ਫੁੱਟ, ਵੀਹ ਫੁੱਟ ਪੱਟਤਾ ਤੇ ਦੋ ਹਜ਼ਾਰ ਰੁਪਈਆ ਲੱਗਿਆ। ਬਚਾ ਕੇ ਵੱਟ ਮਾੜਾ ਜਿਹਾ, ਮਿੱਟੀ ਨਾ ਸਿੱਟ।
ਚੜ੍ਹਦੀ ਆ।
ਹਾਂ, ਆਹ ਖੱਡੇ ਜਿਹੇ ਬਣਾ ਲੈਂਦੇ ਆ ਵੇ, ਇਹਦੇ ਰਾਹੀਂ ਚੜ੍ਹ ਕੇ ਆਉਂਦੇ ਆ ਵਿੱਚੋਂ। ਤੇ ਵਿੱਚ ਡਲੇ ਵੀ ਪਾਵਾਂਗੇ ਆਪਾਂ ਫਿਰ ਪਾਣੀ ਵਿਚਾਲੇ। ਪੈਪ ਜੀ ਪੈਪ ਜੀ ਵੀ ਪਾਉਣੀ ਆ ਰੇੜੀ
ਲੈ ਬਣਾ ਚੱਕ। ਚੱਕ ਉੱਠ ਮਿੱਟੀ।
ਫਿਲਟਰ।
ਪਾਵਾਂਗੇ।
ਇਹਦਾ ਗਲਿਆ ਪਿਆ। ਇੱਥੇ ਨਾਲੀਆਂ ਨੂਲੀਆਂ ਹੈ ਨਹੀਂ ਤੇ ਤਾਂ ਕਰਕੇ ਆਪਾਂ ਨੂੰ ਇਹ ਪੱਟਣਾ ਪਿਆ, ਨਹੀਂ ਤਾਂ ਪਾਣੀ ਨਾਲੀਆਂ 'ਚ ਹੀ ਜਾ ਵੜਦਾ ਹੁੰਦਾ। ਖੇਤਾਂ 'ਚ ਕਿਹੜੀਆਂ ਨਾਲੀਆਂ ਹੁੰਦੀਆਂ, ਤਾਂ ਕਰਕੇ ਆਪਾਂ ਨੂੰ ਇੱਕ ਹੋਰ ਪੱਟਣਾ ਪਊ ਹਜੇ, ਇੱਕ ਉਧਰ ਰਸੋਈ ਵਾਸਤੇ ਵੀ ਪੱਟਣਾ ਪਊ। ਮਿੱਟੀ ਨਾਲ ਸੱਟ, ਜੇ ਬਰੇਤੀ ਤੇ ਮਿੱਟੀ ਡਿੱਗ ਪਈ ਫਿਰ ਤਾਂ ਖਤਮ ਹੋਈ, ਬੰਦ ਹੋ ਜੂ ਇਹ।
ਇਹ ਤਾਂ ਇੱਕ ਦੋ ਡੇਲੀ ਲੱਗੇ।
ਹਜੇ ਤਾਂ ਕੁਛ ਨਹੀਂ ਹੁੰਦਾ ਐਂ ਤਾਂ।
ਕਹਿੰਦੇ ਨੇ ਕਹੇ ਹੋਰ ਸਿੱਟ ਦਿਓ, ਪੱਟ ਦੇ ਦੋ ਫੁੱਟ ਹਜੇ ਕੀ ਪਤਾ।
ਕਹਿੰਦਾ ਸਾਹ ਬੰਦ ਹੁੰਦਾ। ਲਓ ਜੀ, ਹੁਣ ਸਮੈਂਟਰ ਲਾਉਣ ਲੱਗੇ ਆ। ਇੱਕ ਰਦਾ ਲਾਤਾ ਆਪਾਂ ਤੇ ਚਾਰ ਕੁ ਰਦੇ ਹੋਰ ਲਾ ਦਾਂਗੇ ਉੱਤੇ। ਪਹਿਲਾਂ ਅਗਰਾ ਦਾ ਸੁੱਕਾ ਹੀ ਲਾਇਆ ਤੇ ਹੁਣ ਸਮੈਂਟ ਸਮੈਂਟ ਨਾਲ ਲਾਵਾਂਗੇ। ਚਲੋ ਤੁਹਾਨੂੰ ਹੁਣ ਕੰਪਲੀਟ ਕਰਕੇ ਮਿਲਦੇ ਹਾਂ। ਲਓ ਜੀ, ਕੰਮ ਕੀਤਾ ਸੀਗਾ ਸਟਾਰਟ, ਇੰਨੀਆਂ ਕਿੱਟਾਂ ਲਾਈਆਂ ਸੀਗੀਆਂ ਤੇ ਮੀਂਹ ਆ ਗਿਆ।
ਚੱਲੀਆਂ ਹੋਰ ਫਿਰ
ਹੁਣ ਦੁਬਾਰੇ ਜਦੋਂ ਰੁਕਦਾ ਉਦੋਂ ਕਰਦੇ ਆਂ। ਪੱਲੀ ਦਿੰਨੇ ਆ ਹੁਣ ਟੋਏ ਤੇ ਵੀ ਤੇ ਸਮੈਂਟ ਤੇ ਵੀ, ਕਿਉਂਕਿ ਹੁਣ ਕਿਤੇ ਖੁਰਜੇ ਸਾਰਾ ਹੀ। ਲਓ ਜੀ, ਮੀਂਹ ਦੁਬਾਰੇ ਫੇਰ ਆ ਗਿਆ, ਵੱਧ ਗਿਆ ਸੀਗਾ ਹੁਣ ਮੀਂਹ।
ਜਿੱਕੇ ਪਾਣੀ ਪੈ ਜੂ, ਮੈਂ ਖਰਾਬ ਹੋ ਜੂ।
ਵਾਟਰਪ੍ਰੂਫ ਆ।
ਨਹੀਂ ਨਹੀਂ,
ਲਓ ਜੀ, ਥੋੜ੍ਹਾ ਜਿਹਾ ਸਮੈਂਟ ਘੱਟ ਗਿਆ ਤੇ ਇੰਨੇ ਰਦੇ ਲਾ ਤੇ ਇੱਕ ਰਦਾ ਹੋਰ ਲਾਉਣਾ ਆਪਾਂ ਬਸ, ਤੇ ਬਾਅਦ ਚ ਡੱਗੀ ਬਣਾਵਾਂਗੇ ਇੱਧਰਲੇ ਪਾਸੇ ਬਾਲਟੀ ਕੋਲੇ ਜਾਂ ਇੱਧਰਲੇ ਪਾਸੇ। ਦੇਖੋ ਮੈਂ ਚਣਿਆ ਸਹੀ ਆ। ਲਓ ਜੀ, ਆਪਾਂ ਲਾਤੇ ਆ ਰਦੇ ਤੇ ਹੁਣ ਪੱਥਰ ਬਣਾਵਾਂਗੇ, ਉਹ ਸ਼ਾਇਦ ਕੱਲ੍ਹ ਨੂੰ ਬਣਾਵਾਂਗੇ। ਤੇ ਪੰਜ ਛੇ ਰਦੇ ਲੱਗ ਗਏ, ਦੋ ਫੁੱਟ ਅੰਗੂ ਉੱਚਾ ਚੱਕਿਆ ਗਿਆ। ਜਿੰਨੀ ਆਪਾਂ ਭਰਤ ਪਾਉਣੀ ਆ ਉਨਾ ਉੱਚਾ ਚੱਕਤਾ, ਉੱਤੇ ਰੱਖਿਆ ਜਾਊਗਾ ਪੱਥਰ। ਤੇ ਡੱਗੀ ਸੱਚ ਰੈਡੀ,
ਡੱਗੀ ਬਣਾਉਣੇ ਵੇਲੇ ਹੁਣ ਰੋਟੀ ਖਾ ਕੇ
ਡੱਗੀ ਮਗਰੋਂ ਬਣਾਉਣੇ ਆਗੇ, ਦੇਖਦੇ ਆ। ਪਹਿਲਾਂ ਰੋਟੀ ਰੂਟੀ ਖਾਇਆ ਅੱਗੇ ਘਰੇ ਜਾ ਕੇ,
ਜਾਂ ਫਿਰ ਡੱਗੀ ਦਾ ਮਗਰੋਂ ਵੀ ਬਣਾ ਲਾਂਗੇ ਯਾਰ।
ਮੌਕੇ ਤੇ ਬਣਾ ਲਾਂਗੇ ਫਿਰ ਡੱਗੀ।
ਉਹ ਤੇ ਹਿਸਾਬ ਕਿਤਾਬ ਦੇ
ਹੁਣ ਤਾਂ ਧੋ ਤੇ ਬਾਬੇ ਨੇ ਬੱਠਲ ਬੁੱਠਲਾ। ਚਲੋ ਡੱਗੀ ਫੇਰ ਬਣਾਵਾਂਗੇ ਮੌਕੇ ਦੀ।
ਕਿਉਂਕਿ ਤਾਂ ਵੀ ਪੂਰਾ ਚੌੜਾ ਹੀ ਲੱਗਦਾ ਨਾ ਹੁਣ, ਪੂਰਾ ਚੌੜਾ ਹੀ ਲੱਗਦਾ ਤਾਂ ਤੋਂ।
ਕਿਰਾ ਇਹ ਕੰਮ ਵੱਡਾ ਸੀਗਾ ਕਿਉਂਕਿ ਪਾਣੀ ਪੂਣੀ ਪੈ ਜਾਂਦਾ ਹੈ ਤਾਂ ਉਹਦਾ ਪੂਰਾ ਜੜਾ ਲੱਗਦਾ, ਥੱਲੋਂ ਭੀੜਾ ਕਰਤਾ। ਮਿੱਟੀ ਲਾ ਦਈਏ ਹੁਣ ਨਾਲ ਇਹਦੇ। ਮੀਂਹ ਆਉਣ ਨੂੰ ਫੇਰ ਤਿਆਰ ਆ।
ਲਓ ਜੀ, ਹੁਣ ਆਪਾਂ ਲੈਣ ਆਏ ਆਂਗੇ ਗੜਾ ਮੰਡੀਓਂ ਫਿਲਟਰ ਬੋਰ ਚ ਪਾਉਣ ਵਾਸਤੇ। ਆ ਇਹਨਾਂ ਦਾ ਗਡਾਊਨ ਆ, ਵੇਖੋ ਪਾਈਪਾਂ ਪੂਪਾਂ ਪੰਗਾ। ਦਸ ਫੁੱਟ ਦਾ ਲੈਣਾ ਆਪਾਂ ਫਿਲਟਰ ਜਿਹਾ ਤੇ ਦਿਖਾਉਣੇ ਆ ਬਾਅਦ ਚ ਤੁਹਾਨੂੰ। ਲਓ ਜੀ, ਆਹ ਆਪਾਂ ਪਾਈਪ ਲਿਆਂਦੀ ਫਿਲਟਰ, ਜਿਹਦੇ ਚ ਮੋਰੀਆਂ ਆਈਆਂ, ਤੇ ਆਹ ਪਾਈਪ ਆਪਣੇ ਕੋਲੇ ਘਰੇ ਪਈ ਸੀ। ਤੇ ਇੱਕ ਲਿਆਂਦਾ ਸਾਗਟ ਤੇ ਸਰਗਾ। ਸਰਗੇ ਦਾ ਬਣਾਉਣੇ ਆਂਗੇ ਲੈਟਰ ਆਪਾਂ ਉੱਤੇ ਧਰਨ ਵਾਸਤੇ। ਇਹ ਤਾਂ ਉੱਥੇ ਹੀ ਰੱਖ ਦੇ ਲਿਜਾ ਕੇ। ਠੰਡ ਬਹੁਤ ਹੋ ਗਈ, ਠੰਡ ਹੋ ਗਈ।
ਜਾਂ ਧੋ ਕੇ ਲਿਆਉਂ ਉੱਥੇ।
ਇਹਦਾ ਧੋ ਲਾਂਗੇ। ਮੈਂ ਤਾਂ ਕਹਿੰਦਾ ਕਿਰਾਂ ਹੀ ਰੱਖਦੇ, ਹਜੇ ਕਿਹੜਾ ਆਪਾਂ ਪਾਉਣੀਆਂ। ਸੈੱਟ ਕਰਕੇ ਤਾਂ ਰੱਖਾਂਗੇ, ਜਦੋਂ ਡਲੇ ਆਉਣਗੇ ਉਦੋਂ ਦੇਖੀਓ। ਇੱਕ ਆਪਾਂ ਖੰਗਰ ਮੰਗਾ ਲਈ, ਖੰਗਰ ਦੀ ਟਰਾਲੀ ਭੱਠੇ ਤੋਂ ਵਿੱਚ ਸਿੱਟਣ ਵਾਸਤੇ।
ਉਧਰ ਲਾ ਜਾ ਪਿਆ ਆ ਪਾਇਆ ਇੱਥੇ ਰੱਖ ਲਈ, ਇੱਥੇ ਰੱਖ ਦੇ, ਤੂੰ ਉਧਰ ਲੈ ਜਾਣੀ ਹੈ।
ਹਨੇਰੀ ਆ ਗਈ ਮੇਰੇ ਹਿਸਾਬ ਨਾਲ, ਹਵਾ ਜੀ ਚੱਲ ਪਈ, ਠੰਡ ਹੋ ਗਈ ਆ। ਤੇ ਅੱਜ ਬੱਦਲ ਬਣੇ ਪਏ ਆ, ਬੱਦਲਵਾਈ ਹੋਈ ਪਈ ਹੈਗੀ ਪੂਰੀ। ਤੇ ਬਣਾਉਣੇ ਆਗੇ ਲੈਂਟਰ, ਆ ਜਾਓ ਫਿਰ। ਲਓ ਜੀ, ਮੀਂਹ ਫੇਰ ਸ਼ੁਰੂ ਹੋ ਗਿਆ ਤੇ ਆਪਾਂ ਇੱਧਰ ਲੈਂਟਰ ਬਣਾਉਣ ਦਾ ਕੰਮ ਕਰਤਾ ਸ਼ੁਰੂ। ਆਹ ਸਰਗਾ ਬਾਹਰ ਹੀ ਰੱਖਤਾ ਉੱਤੇ ਦੇ, ਤੇ ਹੁਣ ਗੱਟੇ ਵੀ ਜਰਨ ਲੱਗੇ। ਤੇ ਲੈਂਟਰ ਬਣਾਉਣ ਦਾ ਆਪਾਂ ਇੱਥੇ ਇੱਥੇ ਬਣਾਉਣੇ ਆਗੇ ਅੰਦਰ, ਤੇ ਸੀਮੈਂਟ ਉੱਧਰ ਲਾ ਲਾਂਗੇ ਜਿਹੜੀ ਆਪਾਂ ਫਰਸ਼ ਲਾਈ ਸੀ। ਤੇ ਕਰਦੇ ਆ ਮਿਹਨਤੀ ਗਿਣਤੀ ਤੇ ਬਣਾਉਣੇ ਆ ਫਿਰ। ਲਓ ਜੀ, ਸਰਗੇ ਮਿਣ ਲਏ ਆਪਾਂ ਤੇ ਮਿਣਤੀ ਵੀ ਕਰ ਲਈ, ਤੇ ਹੁਣ ਰਲਾ ਕੇ ਆਪਾਂ ਬੱਜਰੀ ਤੇ ਪਾ ਦਿੰਨੇ ਆ। ਟਾਇਲ ਕੇ ਜਿੱਡਾ ਮੋਟਾ ਰੱਖਾਂਗੇ, ਢਾਈ ਕੁ ਇੰਚ ਦਾ। ਲਓ ਜੀ, ਬੱਜਰੀ ਰਲਾ ਰਹੇ ਆ ਤੇ ਪਾਉਣੇ ਆਗੇ ਬਾਅਦ ਚ। ਪਾਣੀ ਥੋੜ੍ਹਾ ਜਿਹਾ ਘੱਟ ਆ, ਡੈਡੀ ਪਾਣੀ ਲੈਣ ਗਿਆ। ਲਓ ਜੀ, ਪਾਤਾ ਸੀਮੈਂਟ, ਬੱਜਰੀ ਬਣਾ ਤਾ ਤੇ ਲੱਗ ਜੂ ਇਹਨੂੰ ਹਫ਼ਤਾ ਸੁੱਕਣ ਤੇ, ਤੇ ਉਦੋਂ ਬਾਅਦ ਰੱਖ ਦਾਂਗੇ। ਬੱਠਲ ਬੁੱਠਲ ਧੋ ਗਏ। ਹੁਣ ਮੀਂਹ ਦੁਬਾਰੇ ਫੇਰ ਆ ਗਿਆ ਸੀਗਾ ਤੇ ਆਵੇ ਨਿਆਵਾਂ ਨਾਲ ਪਾਣੀ ਵੀ ਖੜ ਗਿਆ, ਮਿੱਟੀ ਮੁੱਟੀ ਪਾਈ ਨਹੀਂ। ਉਧਰੋਂ ਹਵਾ ਚੱਲੀ ਜਾਂਦੀ ਹੈ ਠੰਡੀ ਠੰਡ ਠੰਡੀ ਠਾਰ। ਹਵੇ ਵਿੱਚ ਵੀ ਪਾਣੀ ਖੜਾ, ਚਲੋ ਕੁਛ ਨਹੀਂ ਹੁੰਦਾ ਇੰਨੇ ਕੁ ਨਾਲ। ਲਓ ਜੀ, ਆਹ ਛੱਤ ਤੇ ਅੱਜ ਪਿਆ ਪਹਿਲਾ ਮੀਂਹ, ਤੇ ਆਪਾਂ ਉਹਦੇ ਆਹ ਲਾਤਾ ਸੀਗਾ ਸਾਈਡ ਤੇ ਸੀਮੈਂਟ ਵੀ, ਤੇੜ ਜੀ ਪਾਟ ਗਈ ਸੀਗੀ ਤਾਂ ਕਰਕੇ। ਤੇ ਵਧੀਆ ਆਇਆ, ਕਿਤੇ ਨਹੀਂ ਖੜਾ ਪਾਣੀ ਥੱਲੇ, ਸਾਰੇ ਕਿਤੇ ਸਾਰੀ ਛੱਤ। ਇੱਧਰ ਖੜਾ ਥੋੜ੍ਹਾ ਜਿਹਾ, ਇੱਥੇ ਮਿੱਟੀ ਦਾ ਪਾ ਦਿਆਂਗੇ ਬੱਠਲ ਕੋਈ ਥੱਲੋਂ ਬਣਾ ਕੇ, ਤੇ ਵਧੀਆ ਲੱਗੀ ਹੈ ਮਿੱਟੀ।
ਚਲੋ ਠੀਕ ਆ ਜੀ, ਆਪਣੀ ਅੱਜ ਦੀ ਵੀਡੀਓ ਇੱਥੋਂ ਤੱਕ ਸੀ। ਜੇ ਵੀਡੀਓ ਵਧੀਆ ਲੱਗੀ, ਚੈਨਲ ਨੂੰ Subscribe ਕਰ ਲਿਓ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਤੇ ਇੱਕ ਮੈਂ ਕੱਲ੍ਹ ਵੀਡੀਓ ਪਾਈ ਸੀਗੀ ਹਿਸਟਰੀ ਆਫ ਗੁਰੂ ਗੋਬਿੰਦ ਸਿੰਘ ਜੀ, ਤੇ ਬਹੁਤ ਘੱਟ ਬੰਦਿਆਂ ਨੇ ਦੇਖੀ ਹੈਗੀ ਵੀਡੀਓ। ਮੈਨੂੰ ਐਂ ਸੀ ਵੀ ਜ਼ਿਆਦਾ ਦੇਖਣਗੇ ਵੀਡੀਓ ਨੂੰ। ਵਧੀਆ ਉਹਦੇ 'ਚ ਸ਼ਾਰਟ 'ਚ ਜਾਣਕਾਰੀ ਦਿੱਤੀ ਹੈਗੀ ਗੁਰੂ ਗੋਬਿੰਦ ਸਿੰਘ ਜੀ ਦੀ ਹਿਸਟਰੀ ਬਾਰੇ, ਤੇ ਜਿਨ੍ਹਾਂ ਨੇ ਹਾਲੇ ਤੱਕ ਉਹ ਵੀਡੀਓ ਨਹੀਂ ਦੇਖੀ, ਉਹ ਜ਼ਰੂਰ ਦੇਖੋ। ਤੇ ਮਿਲਦੇ ਹਾਂ ਕੱਲ੍ਹ ਦੀ ਵੀਡੀਓ 'ਚ। ਵੀਡੀਓ ਦੇਖਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ।